ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਹ ਇੰਨੀ ਸਟਰੋਂਗ ਹੋਵੇ ਕਿ ਜਿਵੇਂ 100 ਸਾਲ ਪਹਿਲਾਂ ਜਾਂ 50 ਸਾਲ ਪਹਿਲਾਂ ਵੀ ਇਹ ਬਾਕੀ ਪਾਰਟੀਆਂ ਲਈ ਇੱਕ ਨਮੂਨਾ ਹੁੰਦੀ ਸੀ, ਜਿਹੜੀਆਂ ਉਦਾਹਰਣਾਂ ਦਿੱਤੀਆਂ ਜਾਂਦੀਆਂ ਸੀ, ਇਸ ਤਰ੍ਹਾਂ ਦੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ, ਜਮਾਤ ਸਾਡੀ ਜਿਹੜੀ ਹੈ, ਉਹ ਹੋਣੀ ਚਾਹੀਦੀ ਹੈ। ਪਰ ਜਿਵੇਂ ਜਿਵੇਂ ਇਹਦੇ ਵਿੱਚ ਕੋਈ ਨਸ਼ੇ ਵੇਚਣ ਵਾਲਾ ਆ ਗਿਆ, ਕੋਈ ਰੇਤਾ ਵੇਚਣ ਵਾਲਾ ਆ ਗਿਆ, ਕੋਈ ਬੱਜਰੀ ਵੇਚਣ ਵਾਲਾ ਆ ਗਿਆ, ਕੋਈ ਮੋਟਰਾਂ ਲਾਹੁਣ ਵਾਲਾ ਆ ਗਿਆ, ਤੇ ਪਾਰਟੀ ਦਾ ਗ੍ਰਾਫ ਜਿਹੜਾ ਹੈ ਇਹ ਡਾਊਨ ਹੋ ਗਿਆ। ਦੇਖੋ, ਬਾਕੀ ਪਾਰਟੀਆਂ ਉਹ ਅਲੱਗ ਹੈ, ਪਰ ਸ਼੍ਰੋਮਣੀ ਅਕਾਲੀ ਦਲ ਇਹ ਪੰਜਾਬ ਦੀ ਖੇਤਰੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਪੰਥ ਦੀ ਪਾਰਟੀ ਹੈ। ਔਰ ਮੈਂ ਸਮਝਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਸੰਸਾਰ ਦਾ ਸਭ ਤੋਂ ਸੈਕੂਲਰ ਫਲਸਫਾ ਹੈ ਔਰ ਇਹ ਉਸ ਸੈਕੂਲਰ ਫਲਸਫੇ ਨੂੰ ਮੰਨਣ ਵਾਲੀ ਸੈਕੂਲਰ ਪਾਰਟੀ ਵੀ ਹੈ, ਜਿਹਦੇ ਵਿੱਚ ਹਰ ਧਰਮ ਵਰਗ ਦੇ ਲੋਕ ਸ਼ਾਮਲ ਹੁੰਦੇ ਆ ਔਰ ਹੋਣੇ ਵੀ ਚਾਹੀਦੇ ਆ। ਤੇ ਇਹਦਾ ਇੱਕ ਰੁਤਬਾ, ਇਹਦੀ ਇੱਕ ਸ਼ਾਨ, ਇਹਦਾ ਇੱਕ ਮਾਨ ਜੋ ਪਹਿਲਾਂ ਹੁੰਦਾ ਸੀ, ਉਹ ਬਹਾਲ ਹੋਣਾ ਚਾਹੀਦਾ ਸੀ।
ਜੇ ਅਕਾਲੀ ਦਲ ਇਕੱਠਾ ਨਾ ਹੋਇਆ, ਕੀ ਨਵਾਂ ਅਕਾਲੀ ਦਲ ਵੀ ਬਣ ਸਕਦਾ ਜੀ?
ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਕਿ ਨਵਾਂ ਅਕਾਲੀ ਦਲ ਬਣ ਸਕਦਾ ਹੈ, ਬਣੇਗਾ, ਨਹੀਂ ਬਣੇਗਾ, ਪਰ ਮੈਂ ਇਹੋ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਹ ਰੰਗ ਰੂਪ ਜਿਹੜਾ ਕਦੇ ਪਹਿਲਾਂ ਹੁੰਦਾ ਸੀ, ਜਿਹਦੇ ਲਈ ਲੋਕ ਮਰਨ ਵਾਸਤੇ ਤਿਆਰ ਹੁੰਦੇ ਸੀ, ਇਸ ਤਰ੍ਹਾਂ ਦਾ ਹੋਣਾ ਚਾਹੀਦਾ।
ਬਾਕੀ ਤਾਂ ਇਹ ਵੀ ਚੱਲਦੀ ਆ ਕਿ ਜੇ ਅਕਾਲੀ ਦਲ ਨਵਾਂ ਬਣਦਾ ਤੇ ਤੁਹਾਨੂੰ ਜੀ ਉਹਦਾ ਪ੍ਰਧਾਨ ਲਾਇਆ ਜਾ ਸਕਦਾ।
ਮੈਂ ਪਹਿਲਾਂ ਬਹੁਤ ਵਾਰੀ ਲਫ਼ਜ਼ ਕਹਿ ਚੁੱਕਿਆ ਕਿ ਸੇਵਾਦਾਰ ਹੈ, ਸੇਵਾਦਾਰ ਬਣ ਕੇ ਸੇਵਾ ਕਰਨਾ ਚਾਹੁੰਦੇ ਹਾਂ ਔਰ ਸੰਤੁਸ਼ਟ ਹਾਂ ਜੀ।
ਨਹੀਂ ਜੀ, ਕੀ ਸੰਗਤ ਕਹੂਗੀ ਤਾਂ ਫਿਰ ਤੁਸੀਂ ਪ੍ਰਵਾਨ ਕਰੋਗੇ?
ਦੇਖਾਂਗੇ ਜਦੋਂ ਕੋਈ ਹੋਏਗਾ, ਪਰ ਮੇਰਾ ਆਪਦਾ ਜਿਹੜਾ ਮਨ ਹੈ ਉਹ ਇਹੋ ਹੈ ਕਿ ਸਿਰਫ ਸੇਵਾ ਕਰਨੀ ਹੈ, ਧਰਮ ਪ੍ਰਚਾਰ ਪ੍ਰਸਾਰ ਕਰਨਾ।
ਕੁਲਦੀਪ ਸਿੰਘ ਗੜਗੱਜ ਵੱਲੋਂ ਅੱਜ ਇੱਕ ਬਿਆਨ ਆਇਆ ਕਿ ਮੈਨੂੰ ਜੇ ਸੰਗਤ ਚਾਹੇਗੀ ਤਾਂ ਮੈਂ ਰਵਾਂਗਾ ਆਪਣੀ ਗੱਦੀ ਤੇ, ਨਹੀਂ ਤਾਂ ਮੈਂ ਛੱਡ ਦੇਵਾਂਗਾ।
ਦੇਖੋ, ਮੈਂ ਪਹਿਲਾਂ ਕਹਿ ਚੁੱਕਿਆ ਕਿ ਐਜ਼ ਏ ਸਿੱਖ ਮੈਂ ਇੱਕ ਸਿੱਖ ਦਾ ਸਤਿਕਾਰ ਕਰਦਾ ਹਾਂ, ਉਹਨਾਂ ਦਾ ਵੀ ਸਤਿਕਾਰ ਕਰਦਾ ਹਾਂ। ਉਹ ਇੱਕ ਕਥਾਵਾਚਕ ਨੇ, ਕਥਾਵਾਚਕ ਦਾ ਸਤਿਕਾਰ ਕਰਨਾ ਤਾਂ ਸਗੋਂ ਹੋਰ ਵੀ ਜ਼ਰੂਰੀ ਹੈ, ਕਿਉਂਕਿ ਪੰਥ ਦੇ ਪ੍ਰਚਾਰਕ ਹੁੰਦੇ ਆ। ਤੇ ਜੇ ਉਹਨਾਂ ਨੇ ਬਿਆਨ ਦਿੱਤਾ ਹੈ ਤੇ ਠੀਕ ਹੈ।
ਵਿਰਸਾ ਸਿੰਘ ਵਲਟੋਹਾ ਤੁਹਾਡੇ ਤੇ ਬਹੁਤ ਜ਼ਿਆਦਾ ਇਲਜ਼ਾਮ ਲਾਉਂਦੇ ਆ ਜੀ, ਕਦੇ ਵੀ ਉਹ ਕਰਦੇ ਆ।
ਕੁਝ ਪਰਸਨ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਪਿਆਰ ਕਰਦੇ ਆ, ਤੇ ਜਿਹੜੇ ਪਿਆਰ ਕਰਦੇ ਆ ਉਹ ਖਿਆਲ ਵੀ ਰੱਖਦੇ ਹੁੰਦੇ, ਇਸ ਕਰਕੇ ਕੋਈ ਪਰਵਾਹ
ਨਹੀਂ। ਇੰਨਾ ਨਿੱਜੀ ਹੋਣਾ ਚਾਹੀਦਾ ਜੀ ਕਦੇ ਦੇਖੋ ਕਿਸੇ ਤਰ੍ਹਾਂ?
ਨਿੱਜੀ ਤਾਂ ਮਤਲਬ ਦੇਖੋ ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ। ਚਲੋ, ਗੱਲਾਂ ਬਾਤਾਂ ਹੁੰਦੀਆਂ, ਚੱਲਦੀਆਂ ਸਮਾਜ ਦੇ ਵਿੱਚ, ਪਰ ਬਹੁਤਾ ਥੱਲੇ ਡਿੱਗ ਜਾਣਾ ਇਹ ਕਿਸੇ ਵੀ ਸੱਭਿਅਕ ਇਨਸਾਨ ਵਾਸਤੇ ਸ਼ੋਭਨੀਕ ਨਹੀਂ ਹੁੰਦਾ।
ਅੱਜ ਨਕੋਦਰ ਦੇ ਵਿੱਚ ਜਿਹੜਾ ਇਕੱਠ ਕੀਤਾ ਗਿਆ, ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੋ ਹੀ ਹੈ ਕਿ ਅਸੀਂ ਆਪਣੇ ਸੰਕਲਪ, ਆਪਣੀ ਮਰਿਆਦਾ, ਆਪਣੀਆਂ ਪਰੰਪਰਾਵਾਂ, ਆਪਣੇ ਸਿਧਾਂਤ ਜੋ ਵਿਲੱਖਣ ਵੀ ਹੈ ਸੰਸਾਰ ਦੇ ਵਿੱਚ ਔਰ ਇੱਕ ਸਹੀ ਦਿਸ਼ਾ ਔਰ ਸਹੀ ਦਸ਼ਾ ਬਣਾਉਂਦੇ ਨੇ, ਸਹੀ ਦਿਸ਼ਾ ਦਿੰਦੇ ਨੇ ਔਰ ਸਹੀ ਦਸ਼ਾ ਬਣਾਉਂਦੇ ਨੇ, ਉਹਨਾਂ ਦੀ ਰਾਖੀ ਲਈ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।